ਦੇਸ਼ ਵਿੱਚ ਬਣੇ ਨਵੇਂ ਕਾਨੂੰਨ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਲਗਾਤਾਰ ਹੀ ਸਰਗਰਮ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦਾ ਮੁੱਖ ਏਅਰਪੋਰਟ ਰੋਡ ਦੇ ਉੱਤੇ ਪੁਲਿਸ ਵੱਲੋਂ ਇੱਕ ਹਾਈਟੈਕ ਨਾਕਾ ਲਗਾਇਆ ਗਿਆ, ਜਿਸ ਵਿੱਚ ਜੱਜ ਸਾਹਿਬਾਨ ਦੇ ਨਾਲ ਨਾਲ ਪੁਲਿਸ ਦੇ ਆਲਾ ਅਧਿਕਾਰੀ ਵੀ ਨਜ਼ਰ ਆਏ। ਉੱਥੇ ਹੀ ਪੁਲਿਸ ਅਧਿਕਾਰੀਆਂ ਵੱਲੋਂ ਜੋ ਬੱਚੇ ਅਤੇ ਬੱਚੀਆਂ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਹਨ, ਉਸ ਉਹਨਾਂ ਨੂੰ ਇੱਕ ਵਾਰਨਿੰਗ ਦੇ ਕੇ ਛੱਡਿਆ ਗਿਆ ਅਤੇ ਕਿਹਾ ਗਿਆ ਕਿ ਇੱਕ ਤਰੀਕ ਤੋਂ ਬਾਅਦ ਜੇਕਰ ਉਹ ਦੁਬਾਰਾ ਤੋਂ ਇਸ ਦੀ ਵਿੱਚ ਪਾਏ ਗਏ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਹਾਲਾਂਕਿ ਪੁਲਿਸ ਵੱਲੋਂ ਕਈ ਚਲਾਨ ਵੀ ਕੱਟੇ ਗਏ ਅਤੇ ਪੁਲਿਸ ਦੇ ਨਾਲ ਕਈ ਲੋਕ ਬਹਿਸ ਬਸਾਈ ਕਰਦੇ ਹੋਏ ਵੀ ਨਜ਼ਰ ਆਏ। ਹਾਲਾਂਕਿ ਇੱਕ ਨੌਜਵਾਨ ਲਗਾਤਾਰ ਹੀ ਪੁਲਿਸ ਨਾਲ ਬਹਿਸ ਕਰਦਾ ਹੋਇਆ ਨਜ਼ਰ ਵੀ ਆਇਆ ਅਤੇ ਆਪਣੇ ਆਪ ਨੂੰ ਇੱਕ ਪੁਲਿਸ ਅਧਿਕਾਰੀ ਦਾ ਭਰਾ ਵੀ ਦੱਸਦਾ ਹੋਇਆ ਨਜ਼ਰ ਆਇਆ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵਿਸ਼ੇਸ਼ ਰਿਪੋਰਟ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ।
ਹਾਂਜੀ ਭਾਜੀ, ਅੱਜ ਜਿਹੜਾ ਸਪੈਸ਼ਲ ਨਾਕਾ ਇੱਥੇ ਲਗਾਇਆ ਗਿਆ, ਜੱਜ ਸਾਹਿਬ ਇੱਥੇ ਆਏ, ਕੀ ਕਹਿਣਾ?
ਜੀ, ਅੱਜ ਸਪੈਸ਼ਲ ਨਾਕਾ ਲਾਇਆ ਗਿਆ, ਜਿਹੜੇ ਨਵੇਂ ਕਾਨੂੰਨ ਇੱਕ ਤਰੀਕ ਨੂੰ ਆ ਰਹੇ ਨੇ ਜਿਹੜੇ ਬੱਚਿਆਂ ਦੇ ਸੰਬੰਧ ਵਿੱਚ, ਉਹਦੇ ਸੰਬੰਧ ਚ ਲਗਾਇਆ ਗਿਆ ਜੀ। ਨਾਲ ਸਾਡੇ ਜੱਜ ਸਾਹਿਬ ਸੀਜੀਐਮ ਸਾਹਿਬ ਸੀਗੇ, ਨਾਲ ਸਾਡੇ ਡੀਐਸਪੀ, ਏਸੀਪੀ।
ਕੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਭੇਜਦੇ ਨੇ?
ਅਸੀਂ ਤਾਂ ਜੀ ਲੋਕ ਦੇ ਬੱਚੇ ਬੱਚਿਆਂ ਨੂੰ ਤੇ ਲੋਕਾਂ ਦੇ ਜਿਹੜੇ ਆਪਣੇ ਅਪੀਲ ਕਰਨੀ ਚਾਹਾਂਗੇ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਕੋਈ ਵੀ ਆਪਣਾ ਵਾਹੀਕਲ ਨਾ ਦੇਣ ਜਾਂ ਟੂ ਵੀਲਰ ਜਾਂ ਫੋਰ ਵੀਲਰ, ਕਿਉਂਕਿ ਨਵੇਂ ਕਾਨੂੰਨ ਜਿਹੜੇ ਬਹੁਤ ਸਖਤ ਆ ਰਹੇ ਆ। ਇਹਦੇ ਵਿੱਚ ਜੇ ਕੋਈ ਆਪਣਾ ਬੱਚਾ ਅਠਾਰਾਂ ਸਾਲ ਤੋਂ ਘੱਟ ਚਲਾ ਜਾਂਦਾ ਹੈ ਤਾਂ ਤਿੰਨ ਸਾਲ ਦੀ ਸਜ਼ਾ ਉਹਦੇ ਮਾਪਿਆਂ ਨੂੰ ਤੇ ਪੱਚੀ ਹਜ਼ਾਰ ਜੁਰਮਾਨਾ ਹੋਏਗਾ।
ਅੱਛਾ ਜੀ।
ਇਹ ਲੱਗਦਾ ਸਕੂਲ 'ਚ ਸੈਮੀਨਾਰ ਲਗਾਉਣ ਦੀ ਜ਼ਰੂਰਤ ਹੈ ਇਸ ਮਾਪਸ, ਕਿਉਂਕਿ ਜ਼ਿਆਦਾਤਰ ਬੱਚੇ ਸਕੂਲੇ ਸਕੂਲ 'ਚ ਹੀ ਲੈ ਕੇ ਜਾਂਦੇ ਨੇ।
ਤੇ ਦੇਖੋ ਸਰ, ਇਹ ਜਿਹੜੇ ਸੈਮੀਨਾਰ ਹੈ, ਸਾਡਾ ਇੱਕ ਵੱਖਰਾ ਐਜੂਕੇਸ਼ਨ ਸਟਾਫ ਹੁੰਦਾ, ਉਹ ਆਪਣੇ ਸੈਮੀਨਾਰ ਲਗਾ ਲਗਾ ਰਹੇ ਆ ਬੱਚਿਆਂ ਤੇ, ਉਹਦਾ ਟੀਚਰਾਂ ਤੇ, ਉਹਨਾਂ ਪੇਰੈਂਟਸ ਤੇ।
ਹੂੰ
ਅਸੀਂ ਆਪਣਾ ਹਰ ਇੱਕ ਨੂੰ ਮੈਸੇਜ ਦੇ ਰਹੇ ਹਾਂ ਤੇ ਅਖਬਾਰਾਂ 'ਚ ਚੜਾ ਰਹੇ ਹਾਂ।
ਕਿੰਨੇ ਕੁ ਬੱਚੇ ਜਿਹੜੇ ਨੇ ਅੱਜ ਡਿਟੇਨ ਕੀਤੇ, ਕਿੰਨੇ ਕੁ ਬੱਚਿਆਂ ਨੂੰ ਪੁੱਛਗਿੱਛ ਕੀਤੀ ਗਈ ਹੈ ਜੀ?
ਅੱਜ ਤਿੰਨ ਚਾਰ ਬੱਚੇ ਸੀਗੇ, ਉਹਨਾਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ ਉਹਨਾਂ ਨੂੰ ਆਪਣੇ ਸਟੇਜ ਤੇ ਲੈ ਗਿਆ।
ਇੱਕ
ਇੱਕ ਤਰੀਕ ਤੋਂ ਬਾਅਦ ਜੇ ਕੋਈ ਇਦਾਂ ਦਾ ਸਾਡੇ ਮਾਮਲਾ ਸਾਹਮਣੇ ਹੁੰਦਾ ਆ, ਉਹਦਾ ਚਲਾਨ ਕਰਾਂਗੇ ਤੇ ਉਹਨਾਂ ਦੇ ਮਾਪੇ ਨੂੰ ਕਾਰਵਾਈ ਕਰਾਂਗੇ।
ਤੇ ਅੱਜ ਸਰ ਇੱਥੇ ਜਿਹੜੇ ਸਪੈਸ਼ਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ, ਇਹਦੇ ਵਿੱਚ ਅਹ, ਜਿਹੜੇ ਕਿੰਨੇ ਕੁ ਚਲਾਨ ਕੀਤੇ ਗਏ ਨੇ?
ਇਹਦੇ ਵਿੱਚ ਤਕਰੀਬਨ ਅਸੀਂ ਦਸ ਦੇ ਕਰੀਬ ਚਲਾਨ ਕੀਤੇ ਨੇ, ਜਿਹਦੇ ਵਿੱਚ ਬਿਨਾਂ ਸੀਟ ਬੈਲਟ, ਹੈਲਮਟ ਦੇ ਤੇ ਉਹ ਕੀਤੇ ਗਏ ਕਾਲੀਆਂ ਫਿਲਮਾਂ ਦੇ।
ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਜੀ ਜੱਜ ਸਾਹਿਬ ਖੁਦ ਪਹੁੰਚ ਰਹੇ ਨੇ, ਕੀ ਲੱਗਦਾ ਕਿ ਨਾ ਅਹ, ਪੁਲਿਸ ਦਾ ਵੀ ਮਨੋਬਲ ਵੱਧਦਾ ਹੈ ਜੀ?
ਜੀ ਬਿਲਕੁਲ ਜੀ, ਬਹੁਤ ਵਾਧਾ ਜੀ। ਜਦੋਂ ਸਾਡੇ ਸੀਨੀਅਰ ਅਫਸਰ, ਜੱਜ ਸਾਹਿਬਾਨ ਅੱਗੇ ਵੱਡੇ ਰੈਂਕ ਦੇ ਅਫਸਰ ਹੁੰਦੇ ਨੇ ਤੇ ਸਾਡਾ ਇਹ ਜਿਹੜਾ ਮਨੋਬਲ ਕਾਫੀ ਵਾਧਾ ਹੈ।
ਠੀਕ ਹੈ।